ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਸਿੰਘਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ। ਇਸ ਘਰ ਜੋ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆ। ਵੀਰ ਨੇ ਟੋਟਲ ਪੰਜ ਪਸ਼ੂ ਸੇਲ ਕਰਨੇ ਆ, ਇੱਕ ਗੱਬਣ ਗਾਂ ਵਾ ਤੇ ਇੱਕ ਕੱਟਾ ਦਿਖਾਉਣਾ ਜੀ, ਤੇ ਦੋ ਬੱਚੇ ਵਾਲੀਆਂ, ਇੱਕ ਬਿਲਕੁਲ ਤਾਜ਼ੀ ਸੂਈ ਆ ਤੇ ਇੱਕ ਆ ਜਿਹੜੀ ਆ ਗੱਬਣ ਝੋਟੀ। ਬਹੁਤ ਟੌਪ ਦੇ ਪਸ਼ੂ ਆ ਵੀਰ ਕੋਲ। ਤੇ ਆਪਾਂ ਹਰ ਵੀਡੀਓ 'ਚ ਗੱਲਬਾਤ ਕਰਦੇ ਆ ਵੀ ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਦਾ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਨੇ ਆ, ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਐਡਰੈਸ ਦੱਸ ਦਿਓ ਜੀ।
ਐਡਰੈਸ ਵੀਰ ਜੀ ਪਿੰਡ ਸਿੰਘਪੁਰਾ ਏ, ਤਹਿਸੀਲ ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ ਜੀ।
ਜੀ ਠੀਕ ਹੈ ਜੀ।
ਹਾਂਜੀ।
ਤੇ ਨਾਮ?
ਨਾਮ ਵੀਰ ਜੀ ਮੇਰਾ ਨਵ ਜੀ, ਮੋਬਾਈਲ ਨੰਬਰ ਤਿਹੱਤਰ ਚਾਰ ਸੱਤਰ ਤਰਵੰਜਾ ਇਕਤਾਲੀ ਤੇ WhatsApp ਚੱਲਦਾ ਜੀ।
ਠੀਕ ਹੈ।
ਹਾਂਜੀ।
ਸ਼ੁਰੂਆਤ ਝੋਟੀ ਤੋਂ ਕਰੀਏ।
ਝੋਟੀ ਦੇ ਝੋਟੀ ਦੇ।
ਸੂਆ ਇਹਦਾ ਕਿੰਨਵਾਂ ਜੀ?
ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਠੀਕ ਹੈ। ਦਿਨ ਕਿੰਨੇ ਕੁ ਬਾਕੀ ਆ?
ਦਿਨ ਵੀਰ ਜੀ ਇਹਨੇ ਚਾਰ ਪੰਜ ਖੜਨੇ ਜੀ।
ਠੀਕ ਆ, ਤੋਰ ਲਾ ਵੀਰ ਜੀ।
ਹਾਂਜੀ।
ਚਾਰ ਪੰਜ ਪੰਜ ਦਿਨ ਲੈ ਜੂਗੀ।
ਹਾਂਜੀ।
ਤੇ ਬਾਕੀ ਸੋਹਣੀ ਸੁਨੱਖੀ ਪੂਰੀ ਆ, ਥਣ ਬੜੇ ਚੰਗੇ ਲੱਗੇ ਆ, ਸਿੰਗ ਵੀ ਬੜਾ ਸੋਹਣਾ। ਆਹ ਵੇਖੋ ਜੀ, ਬਾਕੀ ਸੋਹਣੀ ਤਿਆਰ ਹੋ ਜੂਗੀ ਬਾਕੀ।
ਠੰਡੀ ਠੁੰਡੀ ਬੜੀ ਵੀਰ।
ਠੀਕ ਆ,
ਹਾਂਜੀ।
ਬਾਕੀ ਥਣ ਵੀ ਬੜੇ ਸੋਹਣੇ ਆ। ਅਜੇ ਢਿੱਲਾਂ ਢੱਲਾਂ ਕੱਢ ਜੂਗੀ, ਲੈ ਜੂਗੀ ਦੋ ਚਾਰ ਪੰਜ ਦਿਨ, ਵੀਰ ਨੇ ਆਖਿਆ ਲੈ ਜੂਗੀ। ਅਜੇ ਲੈ ਹੀ ਜਾਣੇ ਆ, ਪੁੜੇ ਪੜੇ ਨਹੀਂ ਨਵਾਏ।
ਲੈਣੇ ਚਾਰ ਪੰਜ ਦਿਨ ਲੈ ਜਾਣੇ ਇਹਨੇ।
ਹਾਂਜੀ, ਜਾਣ ਦੋ।
ਬਾਕੀ ਬਣ ਜਾਣੀ ਅਜੇ ਥੱਲਿਓਂ ਤਿਆਰ ਹੋਣੀ ਪੂਰੀ।
ਠੀਕ ਹੈ ਜੀ, ਠੀਕ ਜੀ ਜੀ।
ਹਾਂਜੀ, ਸਿੰਗ ਮੂੰਹ ਦੀ ਵੀ ਚੰਗੀ ਹੈ।
ਬਾਕੀ ਥਣ ਵੇਖੋ ਜੀ, ਬਹੁਤ ਸੋਹਣਾ ਲੇਵਾ ਵੀ ਚੰਗਾ ਸੋਹਣਾ ਤਿਆਰ ਕਰ ਜੂਗੀ। ਤੇ ਥਣ ਐ ਕੱਲਾ ਕੱਲਾ ਹੋ ਜਾਊਗਾ, ਗੈਪ ਵੀ ਚੰਗਾ ਬਣ ਜਾਊਗਾ। ਬਾਕੀ ਜਿੰਨੇ ਦਿਨ ਲੈ ਲੈ ਜੂਗੀ ਓਨਾ ਹੀ ਵਧੀਆ ਵਾ। ਦੁੱਧ ਵੀ
ਪਤਲੀ ਚਮੜੀ ਦੀ ਵੀਰ ਜੀ, ਇਧਰ ਦੇਖੋ ਕਾਗਜ਼ ਵਰਗੀ ਚਮੜੀ।
ਹਾਂਜੀ ਹਾਂਜੀ ਦੁੱਧ ਵੀਰ ਜੀ ਕਿੰਨਾ ਕੁ ਚਵਾ ਜੂਗੀ?
ਦੁੱਧ ਵੀਰ ਜੀ ਸੇਵਾ ਦਾ ਜੀ।
ਠੀਕ ਆ, ਆਈਡੀਆ ਦੇ ਦਿਓ ਮਾੜਾ ਜਿਹਾ।
ਹਾਂਜੀ। ਆਈਡੀਆ ਲਾ ਲੇ ਕੋਈ ਵੀਰ, ਉਹਦਾ ਦਸ ਕਿਲੋ ਤੋਂ ਘੱਟ ਕੀ ਦਊਗੀ, ਮੌਸਮ ਚੰਗਾ ਹੁਣ।
ਹਾਂਜੀ ਹਾਂਜੀ।
ਹਾਂਜੀ।
ਤੇ ਕਿੰਨਾ ਮੁੱਲ ਕਰਨਾ?
ਮੁੱਲ ਵੀਰ ਜੀ ਕਰਨ ਨੂੰ ਭਾਵੇਂ ਅੱਸੀ ਕਰੀਏ ਭਾਵੇਂ ਪਚਾਸੀ ਕਰੀਏ, ਪਝੱਤਰ ਹਜ਼ਾਰ ਦੀ ਦੇਣੀ ਹੈ।
ਹਾਂਜੀ, ਛੋੜ ਕਿੰਨੀ ਕਰ ਦੇਣੀ?
ਕਰ ਦਾਂਗੇ ਜਿੰਨੀ ਆਖੋਗੇ।
ਦੋ ਹਜ਼ਾਰ ਦੀ।
ਕਰ ਦਾਂਗੇ ਵੀਰ ਜੀ, ਦੇ ਦਾਂਗੇ।
ਠੀਕ ਆ, ਤਿਹੱਤਰ ਬਹੱਤਰ ਦੀ।
ਹੋਰ ਹਜ਼ਾਰ ਕਰ ਦਾਂਗੇ ਤੇ ਬਹੱਤਰ ਹਜ਼ਾਰ ਦੀ ਦੇ ਦਾਂਗੇ।
ਠੀਕ ਆ, ਬਾਕੀ ਥਣਾਂ ਥੁਣਾ ਦੀ ਓਕੇ ਆ,
ਮੈਂ ਕਹਿੰਦਾ ਵੀਰ ਜੀ ਥਣਾਂ ਦੀ ਗਰੰਟੀ ਆਪਣੀ, ਬਾਕੀ ਕੋਈ ਇੱਥੇ ਤਸੱਲੀ ਕਰ ਲੇ।
ਆਪਣੀ ਅਗਲਾ ਤਸੱਲੀ ਕਰ ਲੇ ਹਨਾ।
ਹਾਂਜੀ, ਬਿਲਕੁਲ ਪਾਸ ਆ ਥਣਾਂ ਦੀ।
ਸੋਹਣਾ ਥਣ ਲੱਗਾ ਉਹਦਾ ਜਿੰਨਾ ਵੀ ਆ।
ਹਾਂਜੀ।
ਆਹ ਜਿਹੜੀ ਵੈੜ ਆ ਜੀ।
ਇਹ ਵੀਰ ਜੀ ਅੱਜ ਸੂਈ ਜੇ, ਅੱਜ ਹੀ ਸੂਈ ਮਨੇਰੇ, ਵੱਛੀ ਮਗਰ ਜੇ।
ਠੀਕ ਆ, ਅੱਜ ਹੀ ਸੂਈ,
ਬਾਕੀ ਠੰਡੀ ਧੀਰੀ ਵੀਰ, ਜਿੱਦਾਂ ਮਰਜ਼ੀ, ਬਹੁਤ ਜ਼ਿਆਦਾ।
ਸਵੇਰੇ ਸਵੇਰੇ ਸੂਈ ਹੈ। ਠੀਕ ਹੈ ਜੀ, ਠੰਡੀ ਧੀਰੀ। ਬੱਚਾ ਕੀ ਦਿੱਤਾ ਵੀਰ ਜੀ ਨੇ?
ਵੱਛੀ ਜੇ ਵੱਛੀ।
ਵੱਛੀ ਦਿੱਤੀ ਆ। ਖੋਲੋ ਜੀ।
ਆਹ ਗਿੱਲਾ ਨਾ ਜਾਵੇ, ਅੱਜ ਹੀ ਸਵੇਰੇ ਸੂਈ ਹੈ।
ਠੀਕ ਆ, ਖੋਲੋ ਵੀਰ ਜੀ।
ਹਾਂਜੀ,
ਆਹ ਵੇਖੋ ਜੀ, ਬਾਕੀ ਸੋਹਣੀ ਆ ਜੀ, ਸੋਹਣੀ ਤਿਆਰ ਹੋਈ ਆ, ਥਣ ਬੜੇ ਸੋਹਣੇ ਲੱਗੇ ਆ। ਅੱਜ ਹੀ ਸੂਈ ਆ, ਸੂ ਦੇ ਵਿੱਚ ਆਈ ਆ ਜੇ, ਲੱਪਾ ਲੁੱਪਾ ਲਾਇਆ ਜੇ ਹਨਾ ਮੈਡਮ ਨੇ।
ਹਜੇ ਅੱਜ ਵੀਰ ਜੀ ਸੂਈ ਆ।
ਠੀਕ ਆ,
ਹਾਂਜੀ, ਜੇਰ ਜੂਰ ਇਹਨੇ ਵਧੀਆ ਪ੍ਰੋਪਰ ਪਾ ਦੀ, ਵੀਡੀਓ ਆਪਾਂ ਬਣਾਈ ਹੈ, ਸਾਡੇ ਕੋਲ ਸੂਈ।
ਠੀਕ, ਤੁਹਾਡੇ ਕੋਲ ਹੀ ਸੂਈ ਆ ਕਿ?
ਹਾਂਜੀ, ਬਾਕੀ ਵੀਰ ਜੀ ਠੰਡੀ ਵੀ ਬੜੀ ਠੰਡੀ ਇਹਨਾਂ।
ਠੀਕ ਆ। ਤੇ ਮਾਰੀਆਂ ਧਾਰਾਂ ਧੂਰਾਂ ਵੀਰ ਜੀ ਕਿ?
ਹਾਂਜੀ ਹਾਂਜੀ, ਇੱਧਰ ਜਿੱਦਾਂ ਮਰਜ਼ੀ ਇਹਨੂੰ ਕੋਈ ਇੱਧਰ ਵੇਖੋ ਪਰਵਾਹ ਨਹੀਂ ਕਰ।
ਠੀਕ, ਕੋਈ ਲੈ ਜਾਓ ਅਜੇ ਬੱਚੇ ਦਾ ਕਰਕੇ ਥੋੜੀ ਕਾ। ਠੀਕ ਆ,
ਹਾਂਜੀ,
ਬਾਕੀ ਹੈ ਚੰਗੀ ਆ। ਪਹਿਲਾ ਸੂਆ ਕਿ ਦੂਜਾ?
ਬਹੁਤੀ ਨਹੀਂ ਨਹੀਂ ਦੂਜੇ ਵੀਰ ਜੀ।
ਦੂਜਾ। ਨਿੱਕਾ ਮੂੰਹ ਆ, ਸੋਹਣੀ ਬਰੀਡ ਚੰਗੀ ਆ ਜੀ।
ਹਾਂਜੀ
ਬਾਕੀ ਦੁੱਧ ਬੜਾ ਸੋਹਣਾ ਆਣਾ ਜੀ ਇਹਦਾ। ਥਣ ਬੜੇ ਚੰਗੇ ਸੋਹਣੇ, ਮੋਟਾ ਮੋਟਾ ਥਣ ਲੱਗਾ ਜੀ, ਕੁਆਲਿਟੀ ਵਾਲਾ ਥਣ। ਵੱਛੀ ਮਗਰ ਆ। ਤੇ ਜੇ ਬੋਲੇ ਤੇ ਹੀ ਆ, ਕੋਈ ਵੀ ਭੈਣ ਭਰਾ ਆਵੇ ਬੋਲਾ ਖਾ ਕੇ ਜਾਵੇ ਨਾਲੇ ਹਨਾ।
ਹਾਂਜੀ
ਤੇ ਕਿੰਨਾ ਕੁ ਚੋਇਆ ਬੋਲਾ ਵੀਰ ਜੀ ਸਵੇਰੇ?
ਵੀਰ ਜੀ, ਦੋ ਕੁ ਕਿਲੋ ਚੋਇਆ ਜੀ।
ਠੀਕ ਆ, ਇੱਕੋ ਹੀ ਚਵਾਈ ਕੀਤੀ ਆ, ਹੁਣ ਸ਼ਾਮਾਂ ਨੂੰ ਚਵਾਈ ਕਰਨੀ ਇੱਕ।
ਹਾਂਜੀ, ਇੱਕੋ ਚਵਾਈ ਕੀਤੀ ਹੈ ਜੀ। ਹਾਂਜੀ, ਸ਼ਾਮਾਂ ਨੂੰ ਹੁਣ ਚੋਵਾਂ।
ਠੀਕ ਆ, ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਵੀਰ ਜੀ ਭਾਵੇਂ ਕਰੀਏ ਪੰਤਾਲੀ, ਭਾਵੇਂ ਕਰੀਏ ਇਹਦਾ ਪੰਜਾਹ, ਬਤਾਲੀ ਹਜ਼ਾਰ ਦੀ ਦੇ ਦਈਏ।
ਹਾਂਜੀ, ਛੋੜ ਕਿੰਨੀ ਕਰ ਦੇਣੀ?
ਦੋ ਹਜ਼ਾਰ ਹੀ ਕਰਦਾ, ਚਾਲੀ ਦੇ ਦਾਂਗੇ।
ਚਾਲੀ ਦੀ? ਹੋਰ ਹੋ ਜੂ ਮੌਕੇ ਤੇ
ਹਾਂਜੀ, ਦੇ ਦਾਂਗੇ, ਕਰਦਾ ਹਜ਼ਾਰ ਹੋਰ ਕਰ ਦਾਂਗੇ, ਅਠੱਤੀ ਹਜ਼ਾਰ ਦੀ ਹਾਂ ਨਾ ਹੀ ਦੇ ਦਾਂਗੇ।
ਅਠੱਤੀ ਦੀ ਦੇ ਦੇਈਂ ਪਰਾਂ। ਬਾਕੀ ਫੋਨ ਲਾਵੇ, ਰੱਸੀ ਪਾਉਣੀ ਪੈਂਦੀ ਇਦਾਂ ਕਿ ਨਹੀਂ?
ਨਾ ਨਾ, ਕੋਈ ਵੀਰ ਜੀ ਨੂੰ ਰੱਸੀ ਨਹੀਂ ਪਾਉਣੀ।
ਕੋਈ ਰੱਸੀ ਨਹੀਂ ਪਾਉਣੀ ਹਨਾ।
ਇੱਧਰ ਵੇਖੋ, ਬਿਲਕੁਲ ਠੰਡੀ ਧੀਰੀ।
ਠੀਕ ਆ, ਠੰਡੀ ਆ ਜੀ।
ਹਾਂਜੀ,
ਤੇ ਅਗਲੀ ਜਿਹੜੀ ਇਹਦੇ ਬਾਰੇ ਦੱਸੀ ਜੀ।
ਇਹ ਵੀਰ ਜੀ ਆ ਵੱਛੀ ਜਿਹਦੇ ਮਗਰ ਮਹੀਨੇ ਡੇਢ ਮਹੀਨੇ ਦੇ ਸੂਈ ਹੈ।
ਆਹ ਵੱਛੀ ਇਹਦੀ। ਠੀਕ ਹੈ ਜੀ, ਤੋਰ ਦੇ ਵੀਰ ਇਹਨੂੰ।
ਹਾਂਜੀ, ਇਹ ਪਹਿਲੇ ਸੂਏ ਜਿਹਦੇ ਦੋ ਦੰਦ ਜਿਹਦੇ।
ਦੁੱਧ
ਦੁੱਧ ਦਸ ਕਿਲੋ ਵੀਰ ਜੀ ਇਹਦੇ ਕੋਲ।
ਦਸ ਕਿਲੋ ਦੁੱਧ।
ਹਾਂਜੀ, ਕੋਈ ਦੋ ਟਾਈਮ ਤਸੱਲੀ ਕਰਕੇ
ਲਓ ਜੀ, ਦੋ ਟਾਈਮ ਤਸੱਲੀ ਕਰ ਲੈ ਕੋਈ ਆ ਕੇ। ਜਰਸੀ ਵਾਲੀ ਬੂਥੀ ਆ ਜੀ, ਨਿੱਕੀ ਬੂਥੀ ਵਾਲੀ ਹੈ ਜੀ ਇਹ।
ਆਓ ਖਾ ਦੋ ਦੰਦ
ਆਹ ਵੇਖੋ ਜੀ, ਲਓ।
ਚੌਗੀ ਜੀ,
ਠੀਕ ਹੈ ਜੀ, ਜਾਣ ਦੋ, ਕਰੋ ਚੈੱਕ। ਬਾਕੀ ਥਣ ਬੜੇ ਸੋਹਣੇ ਲੱਗੇ ਆ ਜੀ ਇਹਦੇ। ਆ ਜਾਓ ਵੀਰ ਜੀ, ਮੋੜ ਲਿਆਓ।
ਠੰਡੀ ਠੰਡੀ ਇਹ ਵੀ ਬੜੀ ਜੀ।
ਠੀਕ ਆ, ਜਾਣ ਦੋ। ਇਹਦਾ ਮੁੱਲ ਵੀਰ ਜੀ ਕਿੰਨਾ ਕਰਨਾ?
ਇਹਦਾ ਮੁੱਲ ਵੀਰ ਜੀ ਕੋਈ ਪੈਂਤੀ ਨਹੀਂ, ਕੋਈ ਛੱਤੀ ਨਹੀਂ, ਬੱਤੀ ਹਜ਼ਾਰ ਦੀ ਦੇ ਦਈਏ।
ਹਾਂਜੀ, ਛੋੜ ਕਿੰਨੀ ਕਰ ਦੇਣੀ?
ਠੰਡੀ ਧੀਰੀ ਇਹ ਵੀ ਪੂਰੀ, ਇੱਧਰ ਵੇਖ ਲਓ।
ਲਓ ਜੀ, ਠੰਡੀ ਤੇਰੀ ਆ।
ਹਾਂਜੀ,
ਕਰ ਦੋ ਜਾਇਜ਼ ਜਿਹਾ ਮਾਣ ਤਾਣ ਕਰ ਦੋ ਖੁੱਲਾ।
ਤੀਹ ਦੀ ਦੇ ਦਈਏ ਵੀਰ,
ਛੋੜ ਹੋ ਜੂ ਚੋਂ।
ਕਰ ਦਾਂਗੇ ਹਜ਼ਾਰ ਛੋਟ ਕਰ ਦਾਂਗੇ, ਉਨੱਤੀ ਹਜ਼ਾਰ ਦੀ ਦੇ ਦਾਂਗੇ, ਦੇ ਦਾਂਗੇ ਦੇ ਦਾਂਗੇ, ਮੋੜਨਾ ਨਹੀਂ ਕੋਈ ਪੱਕਾ।
ਠੀਕ ਆ, ਉਨੱਤੀ ਅਠਾਈ ਦੀ ਦੇ ਦੀ। ਠੀਕ ਹੈ ਜੀ, ਦਸ ਕਿਲੋ ਦੁੱਧ ਚੋ ਕੇ ਲੈ ਜੇ ਅਗਲਾ ਹਨਾ।
ਮੈਂ ਕਹਿੰਦਾ ਇੱਥੇ ਕੋਈ ਤਸੱਲੀ ਕਰਕੇ ਖੜੇ।
ਆਹ ਵੇਖੋ ਥਣ ਸੋਹਣੇ ਲੱਗੇ ਆ।
ਹਾਂਜੀ, ਬਹੁਤ ਜ਼ਿਆਦਾ। ਇੱਧਰ ਵੇਖੋ,
ਠੀਕ ਆ, ਹੋਰ ਕਿਹੜਾ ਕੱਟਾ ਜੀ ਹੈਗਾ?
ਇੱਕ ਕੱਟਾ ਘਰ ਵਾਲੇ, ਘਰ ਰੱਖਣ ਵਾਲੇ ਨੂੰ ਦੇਣਾ ਜੇ।
ਕੱਟਾ ਬੱਜਾ ਹੀ ਦੱਸ ਦੇਗੇ। ਕਿੰਨੇ ਚਿਰ ਦਾ ਹੋ ਗਿਆ ਵੀਰੇ?
ਇਹ ਵੀਰ ਜੀ ਆਈਡੀਆ ਕੋਈ ਲਾ ਲਿਓ ਦਸ ਸਾਲ ਤੋਂ ਵੱਧ ਹੀ।
ਆ ਮੂੰਹ ਵੇਖ ਲਓ ਜੀ ਇਹਦਾ, ਸਿੰਗ ਵੀ ਸੋਹਣੇ ਲੱਗੇ ਆ।
ਹਾਂਜੀ,
ਰੱਖਣ ਵਾਲੇ ਨੂੰ ਦੇਣਾ, ਕੋਈ ਫੋਨ ਲਾ ਲੇ। ਟੈਸਟੀਕਲ ਸਟੇਟ ਆ ਤੇ ਕਾਲਾ ਹੀ ਆ ਰੰਗ ਦਾ ਨਾ।
ਕਾਲਾ ਕਾਲਾ।
ਤੇ ਮੁੱਲ ਇਹਦਾ ਕਿੰਨਾ ਕਰਨਾ?
ਮੁੱਲ ਵੀਰ ਜੀ ਇਹਦਾ ਵੀਹ ਹਜ਼ਾਰ ਜੇ, ਸਤਾਰਾਂ ਹਜ਼ਾਰ ਦਾ ਦੇ ਦਾਂਗੇ।
ਹਾਂਜੀ, ਸਤਾਰਾਂ ਹਜ਼ਾਰ ਦਾ।
ਹਾਂਜੀ, ਕਰਦਾਂ ਕਰਦਾਂ ਦੇ ਦਾਂਗੇ ਦੇ ਦਾਂਗੇ।
ਠੀਕ, ਮੌਕੇ ਤੇ ਹੋ ਜੂ ਮਾਨਤਾ ਚ। ਪੰਦਰਾਂ ਦਾ ਦੇ ਦੀ ਜੇ ਕੋਈ ਆ ਗਿਆ। ਠੀਕ ਹੈ ਜੀ। ਤੇ ਹੋਰ?
ਹਾਂਜੀ, ਇੱਕ ਆ ਗਾਂ ਜੇ, ਇਹ ਕੱਲੀ ਗੱਭਣੀ ਆ ਚੌਵਾਂ ਮਹੀਨਿਆਂ ਦੀ।
ਠੀਕ ਆ। ਅੱਛਾ,
ਹਾਂਜੀ, ਵੱਛੀ ਇਹਦੇ ਮਗਰ ਜੇ, ਇਹਦੇ ਦੁੱਧ ਦਿੰਦੀ ਹੈ ਦੋ ਕਿਲੋ ਅੱਠੀ ਪੈਰੀ।
ਠੀਕ ਆ, ਅੱਠੀਂ ਪੈਰੀ।
ਹਾਂਜੀ, ਕੋਈ ਸੇਵਾ ਕਰ ਲੈ ਵੀਰ ਭਰਾ ਵੱਧ ਵੀ ਮਿਲ ਜੂਗੀ।
ਠੀਕ ਆ। ਕਿੰਨੇ ਚਿਰ ਦੀ ਗੱਭਣ?
ਇਹ ਚੌਵਾਂ ਮਹੀਨਿਆਂ ਦੀ ਗਰੰਟੀ ਨਾਲ ਗੱਭਣ, ਚੈੱਕ ਪਾਸ।
ਚੌਵਾਂ ਮਹੀਨੇ, ਚੈੱਕ ਪਾਸ। ਤੋਰੋ ਵੀਰ ਜੀ ਨੂੰ ਵੀ। ਆਹ ਵੇਖੋ ਜੀ, ਦੋ ਕਿਲੋ ਦੁੱਧ ਦਿੰਦੀ ਅੱਠੀਂ ਪੈਰੀ, ਚੌਵਾਂ ਮਹੀਨਿਆਂ ਦੀ ਗੱਭਣ ਤੇ ਚੈੱਕ ਅਗਲਾ ਵੀ ਕਰਾ ਖੜੇ ਜਿੰਨੇ ਲੈਣੀ ਹੈ ਜੀ। ਆਹ ਵੇਖੋ, ਸੋਹਣੀ ਸੁਨੱਖੀ ਆ, ਪੂਰੀ ਕੈਮ, ਸਿੰਗ ਲੱਗੇ ਨਿੱਕੇ ਨਿੱਕੇ, ਮਗਰ ਵੱਛੀ ਮਿਲ ਜਾਣੀ ਇਹਦੇ ਤੁਹਾਨੂੰ। ਆਹ ਵੇਖੋ,
ਇਹਦੀ ਆ ਵੱਡੀ ਵੱਛੀ ਜੇ।
ਆਹ ਵੱਛੀ ਇਹਦੀ ਹੈ ਜੀ।
ਹਾਂਜੀ,
ਕਿੰਨਾ ਮੁੱਲ ਕਰਨਾ ਵੀਰ ਜੀ ਇਹਦਾ?
ਮੁੱਲ ਮੁੱਲ ਇਹਦਾ ਹੈਗਾ ਜੀ ਵੀਰ ਜੀ ਵੀਹ ਹਜ਼ਾਰ, ਇਹ ਵੀ ਸਤਾਰਾਂ ਹਜ਼ਾਰ ਦੀ, ਪੰਦਰਾਂ ਹਜ਼ਾਰ ਦੀ ਹਾਂ ਨਾ ਹੀ ਦੇ ਦਾਂਗੇ।
ਹਾਂਜੀ, ਪੰਦਰਾਂ ਚੋਂ ਹੋ ਜੂ ਮਾਨਤਾ, ਹਜ਼ਾਰ ਦਾ ਜੂ, ਚੌਦਾਂ ਹਜ਼ਾਰ ਦੀ।
ਕਰਦਾਂ ਕਰਦਾਂਗੇ ਕੋਈ ਕਰਦਾਂਗੇ ਕਰਦਾਂਗੇ ਕੋਈ ਵੀਰ ਫੋਨ ਲਾਵੇ ਮੋੜਨਾ ਨਹੀਂ ਕਿਸੇ।
ਠੀਕ ਹੈ, ਠੀਕ ਆ,
ਹਾਂਜੀ, ਬਾਕੀ ਚੈੱਕ ਪਾਸ ਸਾਡੀ ਗਰੰਟੀ।
ਠੀਕ ਆ।
ਹਾਂਜੀ, ਆ ਤਸੱਲੀ ਕਰਕੇ ਖੜੇ ਆਪਣੀ ਕੋਈ।
ਅਗਲਾ ਵੀ ਆਪਣੀ ਚੈੱਕ ਪਾਸ ਕਰਾ ਲਿਆ ਹਨਾ। ਕਰਨੀ ਕੋਈ ਗੱਲਬਾਤ ਹੋਰ?
ਬਸ ਵੀਰ ਜੀ ਕੋਈ ਇੱਥੇ ਤਸੱਲੀ ਕਰਕੇ ਖੜੇ।
ਠੀਕ ਹੈ, ਲਾ ਲਿਓ ਵੀਰ ਨੂੰ ਫੋਨ। ਸਾਰੇ ਹੀ ਪਸ਼ੂ ਬਹੁਤ ਸੋਹਣੇ ਆ, ਚੰਗੀ ਕੁਆਲਿਟੀ ਵਾਲੇ ਆ ਤੇ ਤਸੱਲੀ ਕਰਨਾ ਗਾਹਕ ਦੀ ਜ਼ਿੰਮੇਵਾਰੀ ਆ ਜਿੰਨੇ ਪੈਸੇ ਖਰਚਣੇ ਆ ਜੀ। ਵੀਡੀਓ ਕਰ ਦਿਓ ਸ਼ੇਅਰ।
ਠੰਡੀ ਧੀਰੀ।
ਧੰਨਵਾਦ ਜੀ।